ਸੀਟਾਂ ਤੇ ਤੁਸੀਂ ਸੁੰਗੜ ਕੇ ਰਹਿ ਗਏ, ਇਹਦੇ ਕੀ ਅਰਥ?
ਨਹੀਂ ਜੀ, ਸੁੰਗੜ ਕੇ ਨਹੀਂ ਰਹਿ ਗਏ।
ਹੂੰ
ਸਾਡੇ ਕਾਂਗਰਸ ਪਾਰਟੀ ਦੇ ਵਰਕਰਾਂ ਨੇ ਬਹੁਤ ਹੀ ਵਧੀਆ ਫਾਈਟ ਦਿੱਤੀ ਹੈ, ਸਭ ਤੋਂ ਵਧੀਆ ਮੁਕਾਬਲੇ 'ਚ ਆਏ ਆ।
ਜੀ।
ਕੋਈ ਗੱਲ ਨਹੀਂ, ਜਿੱਤ ਹਾਰ ਹੁੰਦੀ ਰਹਿੰਦੀ।
ਹੂੰ
ਤਿੰਨ ਸਾਡੇ ਕੈਂਡੀਡੇਟ ਜਿੱਤੇ ਨੇ, ਬਾਕੀਆਂ ਨੇ ਬਹੁਤ ਵਧੀਆ ਮੁਕਾਬਲਾ ਕੀਤਾ।
ਜੀ
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਵੀ ਕੋਈ ਉਹ ਡਾਊਨ ਰਹੇ ਨੇ, ਕੋਈ ਥੋੜ੍ਹੇ ਥੋੜ੍ਹੀਆਂ ਵੋਟਾਂ ਤੇ ਹਾਰੇ ਨੇ।
ਜੀ। ਓਵਰਆਲ ਚੋਣ ਨੂੰ, ਜਿਹੜੇ ਇਲੈਕਸ਼ਨ ਨੂੰ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਨੂੰ ਕਿਵੇਂ ਦੇਖਦੇ ਆ? ਸਰਕਾਰ ਦੀ ਕੋਈ ਦਖਲਅੰਦਾਜ਼ੀ, ਕਿਸੇ ਕਿਸਮ ਦੀ ਧੱਕਾਸ਼ਾਹੀ, ਕਿਸੇ ਕਿਸਮ ਦਾ ਕੋਈ ਵੀ ਜਿਹੜਾ ਹੈਗਾ ਦਾਅ ਪੇਚ ਖੇਡਣ ਦੀ ਕੋਈ ਕੋਸ਼ਿਸ਼ ਕੀਤੀ ਗਈ ਹੋਵੇ?
ਨਹੀਂ, ਸਰਕਾਰਾਂ ਦਾਅ ਪੇਚ ਤਾਂ ਖੇਡਦੀਆਂ ਹੁੰਦੀਆਂ, ਪਰ ਸ- ਮੈਨੂੰ ਲੱਗਦਾ ਵੀ ਸਾਡੇ ਜਿਹੜੇ ਅੱਜ ਮੁਲਾਜ਼ਮ ਸ- ਹੈਗੇ ਨੇ, ਉਹਨਾਂ ਨੇ ਨਹੀਂ ਖੇਡਣ ਦਿੱਤਾ।
ਹੂੰ ਜੀ।
ਵਧੀਆ ਪ੍ਰਸ਼ਾਸਨ ਨੇ ਪ੍ਰਸ਼ਾ- ਮਤਲਬ ਦਿੱਤਾ।
ਲੰਗ ਲੰਘਿਆ ਲੰਗੇਆਣਾ ਜਿਹੜਾ ਹੈਗਾ ਬਲਾਕ ਸੰਮਤੀ ਦੀ ਚੋਣ ਲੜਨ ਵਾਲੇ ਸੁੱਖਾ ਜੀ, ਇਹਨਾਂ ਦੇ ਜਿਹੜਾ ਹੈਗਾ ਪਰਿਵਾਰ ਦੇ ਵਿੱਚੋਂ ਚੋਣ ਲੜੀ ਗਈ, ਇਹਨਾਂ ਦਾ ਵੀ ਗੱਲ ਕਰਦੇ। ਤੁਸੀਂ ਜੇਤੂ ਰਹੇ ਹੋ ਜਿਹੜਾ ਹੈਗਾ ਕਾਂਗਰਸ ਦੀ ਸੀਟ ਲੰਗੇਆਣੇ ਤੋਂ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਲੰਗੇਆਣਾ ਜ਼ੋਨ ਤੇ ਜੀ ਆਲਮਾਂ ਤੋਂ ਮੈਂ ਚੋਣ ਲੜ ਸੀ। ਮੇਰੀ ਮਾਤਾ ਜੀ, ਨਗਰ ਨੇ ਬਹੁਤ ਸਹਿਯੋਗ ਦਿੱਤਾ, ਪਾਰਟੀ ਬਈ ਤੋਂ ਉੱਪਰ ਉੱਠ ਕੇ ਦਿੱਤਾ।
ਹੂੰ ਹੂੰ ਹੂੰ
ਸਾਰੀ ਸੰਗਤ ਨੇ ਮੇਰੇ ਸਤਿਕਾਰਯੋਗ ਪਿਤਾ ਸਰਪੰਚ ਜਗਸੀਰ ਸਿੰਘ ਦੇ ਕੰਮਾਂ ਤੇ ਮੋਹਰ ਲਾਈ ਆ।
ਹੂੰ ਜੀ
ਮੈਂ ਤਾਂ ਇਹੀ ਧੰਨਵਾਦ ਕਰਦਾ, ਮੈਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਿਆ। ਇੰਨਾ ਕੁਝ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ। ਮਾਤਾ ਜੀ, ਤੁਸੀਂ ਜਿਹੜੀ ਹੈਗੀ ਚੋਣ ਜਿੱਤੀ ਹੈ, ਅੱਛਾ, ਕੀ ਧੰਨਵਾਦ ਕਰਨਾ ਚਾਹੋਗੇ ਤੁਸੀਂ?
ਮਾਤਾ ਜੀ ਇਹ ਬੋਲੇ ਨਹੀਂ ਕਿਤੇ।
ਹਾਂਜੀ ਹਾਂਜੀ,
ਬਸ ਧੰਨਵਾਦ ਹੀ ਹੈ ਸਾਡੇ ਸਾਰੀ ਸੰਗਤ ਦਾ ਧੰਨਵਾਦ, ਸਾਰੇ
ਬਹੁਤ ਬਹੁਤ ਸੰਗਤ ਦਾ ਧੰਨਵਾਦ।
ਠੀਕ ਹੈ ਜੀ। ਇਹ ਜਿਹੜੀ ਹੈਗੀ ਆ ਕਾਂਗਰਸ ਦੀਆਂ ਜਿਹੜੀਆਂ ਤਿੰਨ ਸੀਟਾਂ ਜਿੱਤੀਆਂ, ਉਹਨਾਂ ਚੋਂ ਇੱਕ ਸੀ।
ਪਿੰਡਾਂ ਦਾ ਧੰਨਵਾਦ।
ਇਹਨਾਂ ਦੀ ਮਿਹਨਤ ਬਹੁਤ ਸੀਗੀ ਤੇ ਜਿਹੜੇ ਹੈਗੇ ਆ ਆਪਦੇ ਕੰਮ ਵੀ ਜਿਹੜੇ ਪਿੰਡ ਦੇ ਵਿੱਚ ਸਰਦਾਰ ਜਗਸੀਰ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਬਹੁਤ ਹੋਏ ਸੀਗੇ। ਬੇਸ਼ੱਕ ਇਸ ਗੱਲ ਤੇ ਕਮਲਜੀਤ ਸਿੰਘ ਬਰਾੜ ਹੋਰਾਂ ਨੇ ਕਿਹਾ ਵੀ ਜਿਹੜੇ ਹੈਗੇ ਆ ਅਸੀਂ ਬਹੁਤਾ ਫੰਡ ਦਿੱਤਾ ਪਿੰਡ ਨੂੰ ਸਵਾਰਨ ਵਾਸਤੇ ਤੇ ਇਹਨਾਂ ਦੇ ਕਿਰਦਾਰ ਨੂੰ ਉੱਚਾ ਕਰਨ ਵਾਸਤੇ, ਪਰੰਤੂ ਜਿਹੜਾ ਹੈਗਾ ਇਹ ਆਪਣੇ ਤੌਰ ਤੇ ਅਲੱਗ ਹੋ ਗਏ, ਅਲੱਗ ਚੋਣ ਲੜੀ ਆ ਤੇ ਸਾਡੇ ਨਾਲ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਉਹਨਾਂ ਨੇ ਪਾਸਾ ਕਰ ਲਿਆ। ਇਸ ਗੱਲ ਨੂੰ ਤੁਸੀਂ ਕਿਵੇਂ ਲੈਂਦੇ?
ਨਹੀਂ ਬਾਈ, ਉਹ ਚਾਰ ਪੰਜ ਸਾਲ ਹੋ ਗਏ, ਛੱਡੋ ਉਹ ਗੱਲਾਂ ਨੂੰ, ਪੁਰਾਣੀ ਗੱਲ ਹੋ ਗਈ, ਉਹ ਛੱਡੋ। ਹੁਣ ਅੱਜ ਪਾਰਟੀ ਕਾਂਗਰਸ ਪਾਰਟੀ ਵੱਲੋਂ ਚੋਣ ਲੜ ਕੇ ਆਏ ਹਾਂ,
ਅਸੀਂ ਪਾਰਟੀ ਟਿਕਟ ਲੜੀ ਆ।
ਜੀ ਹਾਂ,
ਜਿੱਤ ਕੇ ਆਏ ਹਾਂ ਅਸੀਂ, ਬਸ ਇਹੀ ਸਾਡਾ ਧੰਨਵਾਦ।
ਓਕੇ।
ਆ ਜਾਓ ਤਾਈ।
ਕਾਂਗਰਸ ਪਾਰਟੀ ਵੱਲੋਂ ਉਹਨਾਂ ਨੇ ਚੋਣ ਲੜੀ ਤੇ ਜਿੱਤ।